ਅਸੀਂ ਆਪਣੀ ਜੁੱਤੀਆਂ 'ਚ ਨਹੀਂ ਬਹਿਣ ਦਿੰਦੇ, ਤੁਸੀਂ ਉਹਨਾਂ ਲੋਕਾਂ ਨੂੰ ਸਾਡੇ ਸਿਰ ਤੇ ਬਿਠਾਉਣਾ ਚਾਹੁੰਦੇ ਹੋ?
ਸੁਖਦੇਵ ਸਿਆਂ, ਤੁਹਾਡੀ ਇਸੇ ਸੋਚ ਨੇ ਡਾਕਟਰ ਅੰਬੇਦਕਰ ਨੂੰ ਅੰਮ੍ਰਿਤ ਨਹੀਂ ਸੀ ਛਕਣ ਦਿੱਤਾ ਤੇ ਉਹਦੇ ਪੈਰੋਕਾਰ ਜਾ ਬੈਠੇ ਡੇਰਿਆਂ 'ਚ। ਜੇ ਅਸੀਂ ਉਦੋਂ ਇਹ ਗਲਤੀ ਨਾ ਕਰਦੇ ਨਾ, ਤਾਂ ਅੱਜ ਸਾਡੀ ਕੌਮ ਦੋ ਪਰਸੈਂਟ ਦੀ ਥਾਂ ਸੱਠ ਪਰਸੈਂਟ ਹੁੰਦੀ।
ਉਹ ਇਹਨਾਂ ਦੇ ਭਗਤਾਂ ਨੇ ਵੀ ਤਾਂ ਬਾਣੀ 'ਚ ਰੱਖਿਆ ਹੀ ਹੈ, ਇਹ ਵੀ ਰਹਿ ਲੈਣ ਚੁੱਪ ਕਰਕੇ।
ਉਹ ਗੁਰੂ ਸਾਹਿਬਾਂ ਨੇ ਰੱਖਿਆ ਸੀ, ਤੁਸੀਂ ਨਹੀਂ ਸੀ ਰੱਖਿਆ। ਤੁਸੀਂ ਤਾਂ ਨੀਵੇਂ ਨੀਵੇਂ ਕਹਿ ਕੇ ਕੱਢਤਾ। ਆਖੇ ਜੀ ਇਹ ਨੀਵੇਂ ਨੇ, ਤੁਸੀਂ ਕਹਿੰਦੇ ਹੋ ਇਹ ਲੋਕ ਸਾਡੇ ਬਰਾਬਰ ਬਹਿਣ ਜੋਗੇ ਨਹੀਂ।
ਤੂੰ ਠੀਕ ਕਹਿਣਾ ਸੁਖਚੈਨ ਸਿਆਂ। ਅੱਜ ਜਿੰਨੀ ਊਚ ਨੀਚ, ਜਿੰਨੀਆਂ ਜਾਤਾਂ ਪਾਤਾਂ, ਸਰਬ ਸਾਂਝੀਵਾਲਤਾ ਦਾ ਸੰਦੇਸ਼ ਦੇਣ ਵਾਲੀ ਸਾਡੀ ਕੌਮ ਚ ਹੈ ਨਾ, ਹੋਰ ਕਿਸੇ ਪਾਸੇ ਨਹੀਂ। ਓਏ ਹੋਰ ਤਾਂ ਹੋਰ, ਇਹਨਾਂ ਲੋਕਾਂ ਨੇ ਤਾਂ ਪੰਦਰਾਂ ਭਗਤ ਨਹੀਂ ਬਖਸ਼ੇ ਨਾ। ਪ੍ਰਧਾਨ ਜੀ, ਤੁਸੀਂ ਮੈਨੂੰ ਇਹ ਦੱਸੋ, ਜਿਨ੍ਹਾਂ ਭਗਤਾਂ ਨੇ ਬਾਣੀ ਲਿਖੀ, ਉਹਨਾਂ ਭਗਤਾਂ ਦੇ ਸਾਨੂੰ ਦਿਹਾੜੇ ਨਹੀਂ ਮਨਾਉਣੇ ਚਾਹੀਦੇ? ਉਹਨਾਂ ਭਗਤਾਂ ਦੇ ਨਾਂ ਕੈਲੰਡਰਾਂ 'ਚ ਨਹੀਂ ਚਾਹੀਦੇ? ਕੀ ਦਰਬਾਰ ਸਾਹਿਬ ਤੋਂ ਉਹਨਾਂ ਭਗਤਾਂ ਦੇ ਨਾਂ ਤੇ ਨਗਰ ਕੀਰਤਨ ਨਹੀਂ ਸੀ ਨਿਕਲਣੇ ਚਾਹੀਦੇ? ਜਿਹੜੇ ਭਗਤ ਰਵਿਦਾਸ, ਭਗਤ ਕਬੀਰ, ਭਗਤ ਨਾਮਦੇਵ ਨੂੰ ਬਾਬੇ ਨਾਨਕ ਨੇ ਆਪਣੇ ਗਲ ਨਾਲ ਲਾਇਆ ਸੀ, ਓਏ ਤੁਸੀਂ ਤਾਂ ਉਹਨਾਂ ਭਗਤਾਂ ਦੇ ਨਾਂ ਅਰਦਾਸ 'ਚ ਸ਼ਾਮਲ ਵੀ ਨਹੀਂ ਕਰ ਸਕੇ, ਹੋਰ ਕੀ ਕਰੋਗੇ ਤੁਸੀਂ?
ਸਰਪੰਚ ਸਾਹਿਬ, ਤੁਸੀਂ ਭਗਤਾਂ ਦੀ ਗੱਲ ਕਰਦੇ ਹੋ। ਇਹਨਾਂ ਲੋਕਾਂ ਨੇ ਤਾਂ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਦੇ ਵਿੱਚ ਵੀ ਵੰਡੀਆਂ ਪਾਈਆਂ ਹੋਈਆਂ ਨੇ। ਦਰਬਾਰ ਸਾਹਿਬ ਮੱਥਾ ਟੇਕਣ ਲਈ ਦੋ ਦੋ ਘੰਟੇ ਖੜੇ ਰਹਿੰਦੇ ਆ, ਪਰ ਜਿਹੜੇ